ਇਹ ਲੈ ਇੱਧਰ ਹੋ ਜਾ। ਕਿੱਕਰ ਟਾਈਮ ਪਾਸ ਕਿੰਨੇ ਜਣਿਆਂ ਦਾ ਕਰਾਊਗੀ?
ਇਹ ਡਲਾ ਬੰਨ ਲਾ ਆਪਣਾ।
ਉਹ ਯਾਰ ਡਲਾ ਨਿਕਲ ਕੇ ਹੋ ਜਾਊਗਾ, ਨਹੀਂ ਜਾਂਦਾ। ਚੱਲ ਦੇਖਦੇ ਹਾਂ ਫਿਰ।
ਬਾਲ ਘੱਟ ਆਪਣਾ ਵਿੱਚ ਤਾਂ ਹੋ ਜਾਂਦਾ ਟੁੱਟ ਜੂਗਾ। ਹਾਂ, ਕਿੱਕਰ ਦਾ
ਸਾਰੀ ਦੀ ਟੁੱਟ ਨਾ ਹੋਵੇ।
ਟੁੱਟ ਜਾਣ ਦੇ ਫਿਰ ਕੀ।
ਉਹ ਕੁੰਡੀ ਨਾਲ ਤਾਂ ਨੂੰ ਕਰਿਆ।
ਓਏ ਆਏ ਸੀ ਵਧੀਆ ਜਿਹੜਾ ਇੱਕ ਨਾਲ ਸਾਈ ਕਿੱਕਰ ਟੁੱਟ ਜੂ। ਤਾਰ ਦਾ ਕੋਈ ਡਿੱਕਾ ਨਹੀਂ, ਫਿਰ ਚੱਕ ਦਾਂਗੇ ਫਿਰ।
ਮੈਂ ਉਹ ਉੱਥੋਂ ਭੱਜ ਕੇ ਆਇਆ, ਮੈਂ ਕਿਹਾ ਕਿੱਕਰ ਇੰਨੀ ਕਿਵੇਂ ਹੱਲੀ ਜਾਂਦੀ ਹੈ ਯਾਰ।
ਕਿੱਕਰ ਦੀ ਤਾਂ ਹਿੱਲੇ ਵਰਗਾ ਲਿਆ।
ਹੈ ਨੰਬਰ ਨਹੀਂ ਹੈ ਨਾ ਮਾਰਤੀ।
ਚਲੋ ਇੱਕ ਵਾਰੀ ਹੋਰ। ਠੀਕ ਹੈ ਜੀ।
ਆਏ ਸਰ।
ਉਹ ਤੂੰ ਵੀਡੀਓ ਵੀਡੀਓ ਬਣਾ ਕੇ ਪਾ ਨਾ ਦੀ, ਮੈਂ ਫਸਾ
ਉਹ ਨਹੀਂ ਪਾਉਂਦੇ, ਇਹਦਾ ਘਰ ਦੀ ਕਿੱਕਰ ਆ ਯਾਰ, ਘਰ ਦੀ ਕਿੱਕਰ ਆ ਇਹ ਤਾਂ।
ਐਸੇ ਟੁੱਟੂਗੀ ਤਾਂ ਉਹਦੇ ਥੱਲੇ ਤੋਂ ਇਹ ਟੁੱਟੂ
ਇਹਦਾ ਸਾਰੀ ਟੁੱਟੂਗੀ ਤੇ ਤਾਰ ਵੀ ਟੁੱਟੂ ਨਾਲ।
ਤਾਰ ਟੁੱਟ ਜਾ
ਮੈਂ ਆਈ ਆਇਆ ਸੀ, ਮੈਂ ਕਿਹਾ ਪਤਾ ਨਹੀਂ ਇੰਨੀ ਕਿਵੇਂ ਹੱਲੀ ਜਾਂਦੀ ਆ, ਤਾਰ ਆ ਉੱਤੇ ਬਿਜਲੀ ਵਾਲੀ ਉੱਤੇ।
ਤਾਂ ਕਰ ਲਈ ਅਗਲਾ ਟੰਬਾ ਟੁੱਟ ਜੂਗਾ।
ਹੈ ਜੇ ਰੱਸਾ ਹੋਰ ਤਾਂ ਕਰ ਲਈਏ ਫਿਰ ਤਾਂ ਕੱਲਾ ਟੰਬਾ ਟੁੱਟ ਜੂ ਹੁਣ।
ਹਾਂ,
ਹੈ
ਜੇ ਟਰੈਕਟਰ ਨਾਲ ਖਿੱਚਦੇ ਆ ਫਿਰ ਲਾਸ ਨਾ ਟੁੱਟ ਜੇ।
ਫਿਰ ਤਾਂ ਲਾਸ਼ ਟੁੱਟੂਗੀ, ਤਾਰ ਹੁੰਦੀ ਤਾਂ ਠੀਕ ਸੀ। ਹੈ
ਹਾਂ,
ਨਾ ਇਹਦਾ ਮੈਂ ਤੋੜ ਤੇ ਇੱਕ ਦੋ ਟੰਬੇ ਇੱਧਰ ਨਾਲ ਨਾਲ ਖਿੱਚ ਲੈ
ਟੰਬੇ ਤੋਂ ਵੱਧ ਬੜੇ ਆ ਫਿਰ ਫਿਰ ਸਾਰੀ ਕਿੱਕਰ
ਤੋੜਦਾ ਨਹੀਂ ਫਿਰ ਇੱਧਰ ਤੋੜ ਨੂੰ ਕੀ ਹੁੰਦਾ।
ਹੈ।
ਦਿਖਾ ਦੇ ਇੱਕ ਵਾਰੀ ਜ਼ੋਰ, ਦਿਖਾ ਦੇ ਜ਼ੋਰ ਇੱਕ ਵਾਰੀ।
ਹੈ ਹਾਂ, ਇਹਦੇ ਰਹਿਣ ਦੇ
ਕਿੱਕਰ ਕੀ ਰੱਖਣੀ ਸੀ ਮੈਂ ਇੱਥੇ ਚੱਕ ਲੈ ਫਿਰ ਰੱਖਣ ਨੂੰ ਕਿਹੜਾ ਕੁਛ ਹੈਗਾ।
ਹੈ ਨਹੀਂ
ਇਹ ਤਾਂ ਬੋਦੀ ਹੋ ਰਹੀ ਹੁਣ ਤਾਂ ਇਹ ਬਾਹਲੇ ਚਿਰ ਦੀ, ਬਸ ਉਹੀ ਘੋਲ ਕਰ ਰੱਖੀ ਇਹ।
ਇਹ ਸਾਡੀ ਇੱਧਰ ਵੱਢ ਲਈ ਪਹਿਲਾਂ ਇੱਕ ਹੋਰ ਵੀ
ਲੈ ਵੀ ਲਾਡੀ ਦਿਖਾ ਜ਼ੋਰ। ਹੈਂ,
ਜ਼ੋਰ ਤੁਹਾਡੇ ਨਾਲ ਹੀ ਦਿਖਾਵਾਂ ਇਕੱਠਿਆ ਕੱਲੇ ਦਾ ਹੁਣ ਕੀ ਦਿਖਾਵਾਂਗੇ, ਕੱਲੇ ਨੇ ਕਿੱਕਰ ਹੱਲ ਰਹੀ ਉਹਦੇ ਕਿੱਕਰ ਹੱਲਦੀ ਸੀ।
ਇਹ ਝੂਟੇ ਮਾਰਦੀ ਆ ਹੁਣ ਤਾਂ ਚੰਗੇ। ਤਾਂ ਗੱਲ ਹੈ ਟੰਬਾ ਟੁੱਟ ਜੂ ਮੈਨੂੰ ਆ ਗੱਲ ਦਾ
ਥੱਲੋਂ ਬਹੁਤ ਤੇਰਾ ਜ਼ੋਰ ਤਾਂ ਥੱਲੋਂ
ਹੈਂ, ਬਹੁਤ ਆ ਬਹੁਤ ਆ ਬਹੁਤ ਆ।
ਇੱਕ ਤਾਂ ਨਿਬੜ ਜੇ ਪਰੇ ਕਿੱਕਰ ਹੋਰ
ਥੱਲੋਂ ਟੁੱਟੂਗੀ।
ਇਹ ਐ ਨਹੀਂ ਪਤਾ ਟੁੱਟੂ ਕਿੱਥੋਂ।
ਬਹੁਤ ਟੁੱਟੂਗੀ।
ਐਸੇ ਟੁੱਟੂਗੀ, ਮਰੋੜ ਜਿਹਾ ਖਾਊਗੀ ਇਹ ਥੱਲੇ।
ਹਾਂ, ਪਹਿਲਾਂ ਜ਼ੋਰ ਲਾ ਔਖਾ ਹੀ ਹੈ। ਗੱਡੇ ਤੇ ਨਾ ਤੋੜ ਪਰ ਗੱਡਾ ਵੀ ਟੰਬੇ ਤੋੜ ਲਓ। ਗੱਡਾ ਵੀ ਤੋੜ
ਉਹਨਾਂ ਸਿਰੇ ਤੇ ਨਹੀਂ ਪੈਂਦਾ ਰੱਸਾ ਇਹਦੇ।
ਪੈਂਦਾ ਹੈ, ਹੋਰ ਗਾਂਹ ਕਰ ਲਾ, ਮਾਰ ਕੇ ਝਟਕਾ ਇਹਨੂੰ ਆਖਿਆ ਸੀ ਮੈਂ ਕਿ ਨਹੀਂ।
ਹਾਂ, ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨੇ ਮਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਆ ਭਾਈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਮਾਰ ਮਾਰ ਕੇ ਨਾ ਹੁਣ ਤੇ ਗਾਂਹ ਕਰ ਲਾ, ਆਹ ਰਸਤਾ ਹੀ ਬਸ ਤੇ ਪੜਾਕੇ ਪਾ ਦਾਂਗੇ।
ਹਾਂ, ਤੇਈ ਪੋਹ ਛੇ ਜਨਵਰੀ ਬਾਰਾਂ ਵੀਹ ਸੌ ਪੱਚੀ, ਦਿਨ ਦਿਨ ਕਿਹੜਾ ਲਾਡੀ ਅੱਜ? ਬੁੱਧਵਾਰ ਆ
ਬੁੱਧਵਾਰ ਤਾਂ ਨਹੀਂ ਹੋਣਾ, ਮੰਗਲਵਾਰ।
ਸੁਣਦੇ ਆ, ਹੈ ਮੰਗਲਵਾਰ ਆ, ਠੀਕ ਹੈ।
ਮੰਗਲਵਾਰ ਹਾਂ, ਦੋਨੇ ਨਾਲ ਫੜ ਕੇ ਖਾਏ।
ਉਹਦੇ ਵਿੱਚ ਜਾ ਮਗਰ।
ਕੁੰਡੇ ਆਪਣੇ ਜਾਂਦੇ ਨਹੀਂ ਉੱਥੇ, ਕੁੰਡੇ ਜਾਊ ਯਾਰ।
ਰੱਸਾ ਖਿੱਚਿਆ ਸੀ।
ਆ ਨਾ ਟੁੱਟ ਜੇ ਇਹਦੀ ਬਾਡੀ ਜੀ। ਹਾਂ, ਪੀਂਘ ਪਾਉਣੇ ਆਇਆ, ਝੂਟ ਲਾ ਆਇਆ, ਮੌਕੇ ਤੇ ਆ ਗਿਆ ਕੈਮਰਾ ਚੱਲਦੇ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਹਿਬ, ਭਾਈ ਇਹ ਗੁਰਬਚਨ ਸਿੰਘ ਜੀ gym ਵਾਲੇ, ਜਮਾਂ ਚੜ੍ਹਦੀ ਕਲਾ, ਐਨ ਵਧੀਆ।
ਹੋਰ ਸੁਣਾਓ, ਕੀ ਹਾਲ ਹੈ ਜੀ ਸਾਰਿਆਂ ਦੇ? ਠੀਕ ਠਾਕ ਹੋ? ਚੜ੍ਹਦੀ ਕਲਾ? ਤੇ ਮੁੰਡੇ ਪੀਂਘ ਪਾਈ ਜਾਂਦੇ ਆ।
ਹਾਂ, ਤੇ ਭਾਈ ਨੌਜਵਾਨ ਰਾਈਡ ਕਰਨ ਚੱਲਿਆ ਮੋਟਰਸਾਈਕਲ ਤੇ, ਧੁੰਦ ਦਾ ਨਜ਼ਾਰਾ ਦੇਖ ਕੇ ਆਉਂਦਾ ਹੁੰਦਾ ਰੋਜ਼ ਤੜਕੇ ਤੜਕੇ।
ਹੋਰ ਠੀਕ, ਵਧੀਆ, ਚੜ੍ਹਦੀ ਕਲਾ।
ਸਹੀ ਆ, ਐਨ ਵਧੀਆ, ਰਾਜੀ ਖੁਸ਼ੀ। ਤੇ ਟਾਈਮ ਨਾਲ ਹੀ ਚੱਲ ਪਿਆ।
ਬਸ ਨਹੀਂ, ਟਾਈਮ ਬਹੁਤ ਹੋ ਗਿਆ, ਨੌ ਵੱਜ ਕੇ ਤੇਰਾਂ ਪੰਦਰਾਂ ਮਿੰਟ ਹੋ ਗਏ ਸੀ।
ਬਹੁਤ ਹੋ ਗਿਆ, ਸਵਾ ਨੌ ਹੋ ਗਏ।
ਸਵਾ ਨੌ ਜਿਹਨੂੰ ਕਹਿੰਦੇ ਹੁੰਦੇ ਆ ਵੀ ਕੁੱਲ ਮਿਲਾ ਕੇ ਬਾਈ ਮਿੰਟਾਂ ਦੇ ਵੀ ਆਪਣੇ ਸਵਾ ਨੌ ਹੈ, ਪੰਦਰਾਂ ਦੇ ਵੀ ਸਵਾ ਨੌ ਹੀ ਹੁੰਦੇ ਆ।
ਸਹੀ ਆ। ਹਾਂ,
ਤੇ ਹੋਰ ਗੁਰਪ੍ਰੀਤ ਜੀ?
ਵਧੀਆ।
ਆਏ ਬਾਈ, ਚਾਹ ਪਾਣੀ ਪੀਂਦੇ ਆਗੇ।
ਨਾ ਨਾ, ਬਸ ਚੱਲਦੇ ਆ।
ਮੈਂ ਇਹ ਖੜੇ ਸੀ ਇੱਥੇ, ਮੈਂ ਭੱਜ ਕੇ ਦੇਖਣ ਆਇਆ, ਮੈਂ ਕਿਹਾ ਇੰਨੀ ਕਿੱਕਰ ਕਿਵੇਂ ਹੱਲੀ ਜਾਂਦੀ ਯਾਰ। ਏ
ਮੈਨੂੰ ਲੱਗਦਾ ਸਾਰੀ
ਹੈ ਉਹ ਤਾਂ ਟੁੱਟੂ ਇਹ ਥੱਲੋਂ ਦੋ ਕੁ ਤਿੰਨ ਚਾਰ ਫੁੱਟ ਛੱਡ ਕੇ।
ਹੋਰਾਂ ਨੂੰ ਤਾਂ ਖਿੱਚੀ ਜਾਊ ਬਬੀ।
ਮੋਟਰਸਾਈਕਲ ਮਗਰ ਨਾ ਟੋਚਨ ਪਾ ਦੇ।
ਹੈ
ਹਾਂ,
ਹਾਂ, ਇਹ ਕਰ ਲੈਨੇ ਆ
ਪੀੜੀ ਆ ਭਾਈ।
ਯਾਰ। ਐਂ ਲੱਗਦਾ ਇਹ ਥੱਲੋਂ ਟੁੱਟ ਗਈ ਤਾਂ ਤਾਰ ਵੀ ਤੋੜ ਤੋੜ ਦੂ ਇਹ ਵਿਚਾਲੋਂ। ਹਾਂ, ਬਿਜਲੀ ਵਾਲੀ।
ਉਹ ਵੀ ਪੌੜੀ ਲਾ ਲਾ।
ਆ ਗਿਆ, ਆ ਗਿਆ। ਉਹ ਵੇਖ, ਸਪੈਸ਼ਲ ਸੱਦਿਆ ਫੋਨ ਕਰਕੇ ਮੈਂ ਆਪਦੀ ਥਾਂ ਤੇ ਬੰਦਾ ਸੱਦਿਆਗਾ। ਬੰਦੇ ਹੀ ਬੰਦੇ ਹੋ ਗਏ ਲੈ, ਬੰਦਿਆਂ ਦੀ ਖੇਡ ਹੈਗੀ।
ਹੋਰ ਕਰ ਲਓ ਹੁਣ ਮਾੜਾ ਜਿਹਾ, ਜਾਂ ਤਾਂ ਸਾਰੀ ਆ ਗਈ।
ਇਹ ਲੈ ਇੱਥੇ ਇੰਨੀ ਗੱਲ ਸੀਗੀ ਗੁਰਪ੍ਰੀਤ, ਤੇਰੀ ਆਉਣ ਦੀ ਦੇਰ ਸੀ ਬਸ।
ਪੀੜੀ ਆ, ਲੱਕੜ ਸਾਰੀ ਟੁੱਟਦੀ ਹੈ।
ਉਹ ਤੇ ਲੈ ਬਈ, ਬੰਦੇ ਦੱਸ ਲਾਡੀ ਕਿੰਨੇ ਕਰਨੇ ਹੈਗੇ। ਕਿਉਂ ਬਈ, ਮੈਂ ਕੈਮਰਾਮੈਨ ਦਾ ਕੀ ਕੰਮ ਹੁੰਦਾਗਾ?
ਤੂੰ ਹੱਥ ਤੂੰ ਤਾਂ ਹੱਥ ਲਵਾਈ ਬੰਦਾ ਸੀ ਉੱਪਰ।
ਆਹੀ ਕੰਮ ਹੋਈ।
ਹਾਂ, ਵੀਡੀਓ ਬਣਾਉਣ ਦਾ ਹੁੰਦਾ ਨਾ।
ਇਹ ਬੇਕਾਰ ਨਾ ਸੋਈ ਨਹੀਂ ਗਏ ਗੱਲ ਹੋਰੀ
ਹਾਂ, ਚੱਲ ਹੱਥ ਮਿਲਿਆ ਫਿਰ, ਆਪਣੀ ਪੱਕੀ ਵਾਲੀ ਆ।
ਨਾਲ ਪਤਾ ਸੂਈ ਨਹੀਂ।
ਆਇਓ ਘਰ ਨੂੰ
ਉਹ ਵਿੱਚ ਹੀ ਵੱਜੇ ਸੀ ਹੈ
ਕਿ ਨਹੀਂ? ਸਿਆਲ ਸਿਆਲ ਤਾਂ ਮੁੱਕਦੀਆਂ ਨਹੀਂ ਉਹ,
ਸਾਰੀ ਕਿੱਕਰ।
ਗਰਮੀ ਚ ਤਾਂ ਦੇਖੀ ਜਾਊਗੀ ਹੈ।
ਠੀਕ ਹੈ।
ਇਹ ਮੱਛਲੀ ਦਾ ਹੈ ਨਾ।
ਹਾਂ, ਇਹ ਸੁੱਕੀ ਆ ਨਾ ਹੁਣ ਜਮਾਂ, ਇਹਦਾ ਐ ਚੱਲੂ ਪੈਟਰੋਲ ਵਾਂਗੂ।
ਗੱਲ ਕਰ ਸੁਭਾਅ ਕਤੂਤਾ ਪੈ ਜਾਂਦਾ ਰੋਜ਼ ਇਹ ਭਾਇਆ ਕਰਨੀ।
ਹਾਂ ਵੀ ਭਾਈ ਉਹ ਲਿਆਓ ਲੱਕੜਾਂ ਸੁੱਕੀਆਂ।
ਫੇਰ ਪਕੌੜਿਆਂ ਨੂੰ ਰੜਨਗੀਆਂ ਫਿਰ।
ਹਾਂ
ਇਹ ਵੀ ਟੁੱਟੀ ਆ, ਮੈਨੂੰ ਐ ਜੜ ਚ ਟੁੱਟਣਾ ਤਾਂ ਤਾਂ ਨਹੀਂ ਕਰਦਾ ਮੈਂ।
ਨਾ ਨਾ, ਲਵਾਈ ਹੋ ਜਾਂਦੀ ਹੈ ਨਾ।
ਇੱਧਰ ਹੋ ਜਾ। ਐਂ ਕਹਦੇ ਤਾਂ ਜ਼ੋਰ ਘੱਟ ਮਾੜਾ ਜਿਹਾ ਚਾਚਾ ਤਾਜ ਆਖੀ ਪਤਲੀ ਰੱਸੀ ਟੱਪ ਜੂ ਪਹਿਲਾਂ। ਉਰੇ ਆ ਮੇਰੇ ਲਵੇ ਆ, ਤੈਨੂੰ ਮੈਂ ਪਹਿਲਾਂ ਹੀ ਆਖਿਆ ਸੀ ਇੱਥੇ ਆ। ਉਹ ਇੱਥੇ ਨਹੀਂ ਬਹਿਣਾ। ਲੈ ਫਿਰ ਗਾਣਾ ਗੁਣਾ ਸੁਣਾ ਦੇ ਕੋਈ। ਇੱਧਰ ਭਾਈ ਕਿੱਕਰ ਤੋੜ ਮੁਹਿੰਮ ਹਜੇ ਜਾਰੀ ਸੀ ਤੇ ਕਿੱਕਰ ਨੇ ਭਾਈ ਤਾਰ ਵੀ ਤੋੜਤੀ ਨਾਲ ਖਹਿੰਦੀ ਸੀ ਜਮਾਂ, ਤੇ ਡਾਣਾ ਇਹ ਟੁੱਟ ਗਿਆ ਸੀਗਾ, ਉਧਰਲਾ ਖਿੱਚਿਆ ਸੀ ਜਿਹੜਾ ਲੰਮਾ, ਟੁੱਟ ਤਾਂ ਸਹੀ ਗਿਆ ਸੀ, ਬਸ ਉਹ ਜਦੋਂ ਲਾਸ ਜੀ ਛੱਡਤੀ ਤੇ ਉਹ ਡਾਣੇ ਦੀ ਟੀਸੀ ਥੱਲੇ ਲੱਗ ਗਈ, ਫਿਰ ਉਹ ਉਤਲਾ ਪੋਰਾ ਜਿਹੜਾ ਟੁੱਟਿਆ ਸੀ ਉਹ ਆ ਕੇ ਤਾਰ ਤੇ ਵੱਜਿਆ ਇੱਧਰਲੇ ਪਾਸੇ। ਤੇ ਇੱਧਰਲੇ ਅਗਲਾ ਜਿਹੜਾ ਆਪਣਾ ਕੰਮ ਜਾਰੀ ਆ ਬਾਈ ਉਹ ਪੀਣਾ ਪਾ ਲਿਆ। ਫੀਡ ਫੈਕਟਰੀ ਹੀ ਚੱਲਦੇ ਆ, ਉਹ ਚਾਰ ਗੱਟੇ ਲੱਦ ਲਏ ਤੇ ਬਾਕੀ ਵੇਖਦੇ ਹਾਂ। ਹੈਂ ਬੁਰਦੀ ਰਹਿਣ ਦੇ ਉੱਥੇ ਹੀ ਕੱਢ ਦਿਆਂਗੇ ਜਾ ਕੇ, ਡਹੀਂ ਕੀ ਕਹਿੰਦੇ ਆ। ਆਹੋ ਕਾਲਿਆ ਤੈਨੂੰ ਡਿੱਕੀ ਜਾਂਦਾ ਸੀ,
ਆ ਗਿਆ ਫਿਰ ਮੈਂ ਠੀਕ ਦੱਸ।
ਅੱਜ ਖੇਸੀ ਲਈ ਫਿਰਦਾ ਓਏ,
ਬੜਾ ਯਾਰ ਸਾਡੀ ਕਿੱਕਰ ਸਾਂ ਖਾ ਗਈ ਨਾ।
ਕਿੱਕਰ ਛਾਂਗਤੀ ਅੱਜ।
ਕਿਉਂ ਖਾ ਗਈ?
ਪਹਿਲਾਂ ਆ ਜਾਂਦਾ ਤੂੰ, ਤਾਰ ਨਾ ਟੁੱਟਦੀ ਫਿਰ।
ਕਿਉਂ ਖਾ ਗਈ?
ਹੈਂ ਕੋਈ ਨਹੀਂ, ਪਿਆ ਲਿਆ ਆਟਾ?
ਤਾਰ ਦਾ ਜੋੜ ਲੱਗ ਜੂਗੀ ਹੈ।
ਆਟਾ ਗੱਗੂ ਗਿਆ ਸੀ।
ਅੱਗੇ ਭੇੜੇ
ਠੀਕ ਆ ਚੰਗਾ।
ਐ ਕੰਮ ਵਾਸਤੇ ਤਾਂ ਰੱਖਿਆ ਹੋਇਆ।
ਲੋਟ ਆਟਾ ਭਿਉਣ ਵਾਸਤੇ ਤਾਂ ਗੱਗੂ ਰੱਖਿਆ। ਕੀ ਹਾਲ ਆ?
ਲਾ ਦੇ ਗੇਰ ਪਹਿਲਾ। ਇਹ ਬਾਈ ਟਾਪ ਗੇਰ ਆ।
ਹਾਂ ਜੀ, ਇਹ ਟਾਪ ਗੇਅਰ ਆਈ।
ਠੀਕ ਹੈ ਮਿੱਤਰਾ। ਲੋਟਾ। ਸਤਿ ਸ੍ਰੀ ਅਕਾਲ। ਉਹ ਕੀ ਹਾਲ ਚਾਲ ਮਿੱਤਰ?
ਆਪਣੇ ਦਰਸ਼ਨ ਦੇ ਦਰਸ਼ਨ ਦੇ ਦਰਸ਼ਨ ਪਾਓ।
ਦਰਸ਼ਨ ਦੇ ਦਰਸ਼ਨ ਹੁੰਦੇ ਨਹੀਂ, ਇਹ ਮੂੰਹ ਢੱਕ ਕੇ ਰੱਖਦਾਗਾ।
ਆਟਾ ਵਾਲਾ ਹੁੰਦਾ ਹੈਗਾ।
ਹਾਂ
ਆਟਾ ਵਾਲਾ ਹੈਗਾ।
ਲੋਟਾ। ਦੋ ਲੇਟੀਆਂ, ਇੱਕ ਦਾਣਾ, ਇੱਕ ਆਟਾ।
ਠੀਕ ਹੈ ਜੀ, ਠੀਕ ਹੈ।
ਆਟੇ ਵਾਲੀ ਸੀੜੀ ਆ ਉਧਰ।
ਹਾਂ, ਉਹ ਹੈਗੀ ਹੈ ਜੀ।
ਠੀਕ ਹੈ। ਉਹ ਕਿਵੇਂ ਮਿੱਤਰੋ, ਤਕੜੀ ਸਿਹਤ?
ਠੀਕ ਆ, ਵਧੀਆ।
ਆਹ ਕੰਮ ਲੋਟ ਆ ਯਾਰ। ਆਟਾ ਕਢਾ ਦੇ।
ਹਾਂ ਹਾਂ।
ਵਾਹਿਗੁਰੂ ਵਾਹਿਗੁਰੂ। ਲੋਟ ਆ ਭਾਈ ਭਾਰ ਵੀ ਜਿੰਨਾ ਕਾ ਘਰੇ ਵਧਾਇਆਗਾ ਤੇ ਉਹਨਾਂ ਕਾ ਆਪਾਂ ਹੁਣ ਅਗਲੇ ਸਾਈਕਲ ਸਫ਼ਰ ਤੇ ਹੌਲੀ ਹੌਲੀ ਘਟਾ ਲਾਂਗੇ। ਇਹ ਮਤਲਬ ਆਪੇ ਘਟ ਜੂ, ਘਟਾ ਕੀ ਲਵਾਂਗੇ, ਜਿੰਨਾ ਮਰਜ਼ੀ ਰੱਜ ਕੇ ਖਾਈਏ ਤੇ ਬਸ ਰੋਜ਼ ਕੈਲਰੀਆਂ ਬਰਨ ਹੀ ਹੋਣਗੀਆਂ। ਸਾਈਕਲ ਦੇ ਤੜਕੇ ਚੜ੍ਹ ਜਾ ਕਰਾਂਗੇ, ਹੱਥ ਨੇ ਉਤਰਿਆ ਕਰਾਂਗੇ। ਲੋਟ ਆ।
ਹਾਂ,
ਅ ਆਟੇ ਵਾਲਾ ਧਰਾ ਦੇ ਯਾਰ ਇੱਕ।
ਕਰਾ ਦਿੰਦੇ, ਕਰਾ ਦਿੰਦੇ। ਬਲੈਂਡ ਕੀ ਕਰਦਾ ਹੁੰਦਾ? ਉਹ ਨਿਕਲ ਗਿਆ, ਉਹ ਨਿਕਲ ਗਿਆ।
ਏ ਬਸ ਯਾਰ, ਹੈਂ
ਹਰਦੀਪ ਨਹੀਂ ਉਹਨਾਂ
ਇਹ ਉਹ ਹੀ ਹੋ ਜਾਂਦਾ ਬਾਈ ਬੰਦਾ, ਜਿੰਨੇ ਕਿ ਤੁਸੀਂ ਮੰਨੀ ਜਾਓਗੇ।
ਬਲੈਂਡ ਜੀ ਚ ਨੱਕਰ ਜੀ ਚ ਫਿਰਦਾ ਹੁੰਦਾ ਐਡਾ ਸਰੀਰ।
ਹਾਂ ਇਹ ਕੰਮ ਕਾਰ ਜੇ ਕਰਨ ਲੱਗ ਜਾ ਕਿਰਾਂ ਤੜਕੇ ਉੱਠ ਕੇ ਬਸ ਉਹ ਭਾਵੇਂ ਇਕੱਲੇ ਝੁੱਗੇ ਜੀ ਫਿਰਦਾ ਰਿਹਾ ਫਿਰ ਤਾਂ।
ਹਾਂ, ਉਹਨੇ ਝੁੱਗੇ 'ਚ ਹੀ ਫਿਰਦਾ ਹੁੰਦਾ ਤੜਕੇ ਉੱਠ।
ਮੋਦੀ ਦਾ ਮੱਥਾ ਨਾ ਸਿਉਂਦੇ ਹੋ ਕਿਤੇ ਵਿੱਚ, ਮੋਦੀ ਦਾ ਮੱਥਾ ਨਾ ਸਿਉਂਦੇ ਹੋ। ਖਾਲੀ ਹੋ ਗਈ ਚੱਕੀ ਓਏ, ਆ ਗਏ। ਬਸ ਬਣ ਗਈ ਗੱਲ। ਹਾਂ ਮੋਦੀ ਵੀ ਖੁਸ਼ ਹੋ ਗਿਆ, ਕਹਿੰਦਾ ਮੇਰਾ ਮੱਥਾ ਬਚ ਗਿਆ।
ਕੈਮਰਾ ਵੀ ਆਉਂਦਾ ਉਹਨਾਂ ਨੂੰ।
ਉਹ ਦਾਣਾ ਕਰਦੀ ਬਈਆ।
ਮੈਨੂੰ ਤਾਂ ਐਂ ਲੱਗਦਾ ਸੀ ਅੱਜ ਵੱਡੀ ਮੁਹਿੰਮ ਚੱਲੂਗੀ ਇਹਦੀ। ਲੋਟ ਆ ਗੱਟਾ ਆ ਉਹ ਉੱਤੋਂ ਛਣੇ ਜਿਹੇ ਪਏ ਨਾ, ਤਾਂ ਕਰਕੇ ਹੋ ਜਾਂਦਾ। ਮੰਨ ਗਏ ਤੋਲ ਤਲਾਈ ਇਹ ਲੈ ਬਹੁਤ ਆ। ਚੱਲ ਯਾਰ ਠੀਕ ਹੈ ਮਿੱਤਰੋ, ਸ਼ੁਕਰੀਆ, ਮਿਹਰਬਾਨੀ, ਮਿਲਦੇ ਆ ਬ੍ਰੇਕ ਤੋਂ ਬਾਅਦ। ਤੇ ਕਿੱਕਰ ਵਾਲੀ ਮੁਹਿੰਮ ਬਾਈ ਹਲੇ ਵੀ ਜਾਰੀ ਇਹਨਾਂ ਦੀ, ਤੇ ਜਾਂ ਰੱਸਾ ਟੁੱਟੂ ਜਾਂ ਕਿੱਕਰ ਟੁੱਟੂ। ਟਰੈਕਟਰ ਪਾ ਲਿਆ ਇਹਨਾਂ ਨੇ ਹੁਣ ਆਉਂਦਿਆਂ ਨੂੰ ਥੱਲੋਂ ਡਾਣੇ ਡੂਣੇ ਚੱਕ ਕੇ। ਹੁੰਦਾ ਨਹੀਂ ਕਾਮਯਾਬ ਕੰਮ ਹੈ। ਠੀਕ ਹੈ, ਹਾਂ ਰੱਸਾ ਟੁੱਟ ਜੂਗਾ, ਰੱਸਾ ਟੁੱਟ ਜੂ ਜ਼ਿਆਦਾ ਥੱਲੇ ਕੋ ਤੇ ਮਾੜਾ ਮੋਟਾ ਕੋਈ ਲੱਗਿਆ ਹੁੰਦਾ ਚੀਰਾ, ਫਿਰ ਤਾਂ ਹੋ ਜਾਂਦਾ ਕੰਮ। ਹਾਂ ਚਲੋ ਕਰ ਲਿਆ ਬੰਦ ਬਈ ਟਰੈਕਟਰ। ਤਾਰ ਪਈ ਆ ਵੀ ਲਿਆ ਕੇ ਸੰਗਲਾਂ ਦੇ ਨਾਲ, ਤੇ ਐਂ ਪੇਡੇ ਚੋਂ ਹੱਲ ਜਾਂਦੀ ਮਾੜੀ ਜੀ। ਓਏ ਸੰਗਲ ਨਿਕਲ ਗਿਆ। ਉਹ ਕੁੰਡਾ ਸਿੱਧਾ ਹੋ ਗਿਆ, ਕੁੰਡਾ ਸਿੱਧਾ ਹੋ ਗਿਆ।
ਤੇ ਯਾਦ ਹੋ ਕੇ ਸਾਰਾ ਦਿਨ ਕਿੱਕਰ ਹੀ ਖਾਊਗਾ ਅੱਜ।
ਕਿੱਕਰ ਟਾਈਮ ਪਾਸ ਕਿੰਨੇ ਜਣਿਆਂ ਦਾ ਕਰਾਊਗੀ?
ਬਹੁਤ ਜਾਣੇ ਫਿਰਦੇ ਆ ਕਿ ਨਹੀਂ ਇੱਥੇ ਟਾਈਮ ਪਾਸ ਕਰਨ ਨੂੰ ਫਿਰਦੇ ਆ ਲੋਕ।
ਹੋਰ ਦੇਖ ਸਾਰੇ ਗੁਆਂਢ ਦਾ ਟਾਈਮ ਪਾਸ ਹੋ ਜੂਗਾ। ਤੇ ਉਹ ਤਾਰ ਵਾਲਾ ਕੰਮ ਭਾਈ ਲੋਟ ਨਹੀਂ ਆਇਆ, ਉਹ ਵੀ ਕੱਢ ਕੇ ਰੱਖਦੇ ਹੁਣ ਦੁਬਾਰੇ ਤਾਂ ਰੱਸਾ ਪਾ ਕੇ ਉਹ ਤਾਂ ਵਾਲਾ ਡਾਹਣਾ ਤੋੜ ਕੇ ਦੇਖਦੇ, ਇੱਕ ਅੱਧਾ ਟੁੱਟ ਗਿਆ ਤਾਂ ਫਿਰ ਇੰਨੇ ਨਾਲ ਲੋਟ ਆਜੂ ਕੰਮ। ਆ ਜਮੀ ਕੋਲੋਂ ਮੁੜਿਆ ਸੀ।
ਇਹ ਬਾਹਰ ਚੜ ਜਾਂਦੇ ਇੱਕ ਤਾਂ ਉੱਤੇ ਨੂੰ
ਅੱਗੇ ਦੇ ਕਰਮ ਦੀ ਜੇਬੀਸੀ ਹੈ ਨਹੀਂ ਇੱਥੇ, ਨਹੀਂ ਤਾਂ ਉਹਨੂੰ ਠੋਕ ਦੇ ਨਹੀਂ।
ਕਿੱਥੇ ਜੇਸੀਬੀ ਰੱਖਿਆ ਹੋਇਆ?
ਉਹ ਪੰਪ ਦੇ ਖੜੀ
ਚੱਲ ਕੋਈ ਨਾ, ਘਰੇ ਆਜੂ ਫਿਰ ਕੱਲ ਨੂੰ, ਸਹੀ ਨਹੀਂ ਫਿਰ
ਕੱਲ ਨੂੰ ਲੈ
ਚਲੋ ਦੋਨੇ ਕਰਾ ਲਿਓ ਮੁੱਢ ਕੇ।
ਹੋਰ ਕੱਢ ਦਿਆਂਗੇ ਇਹਨੂੰ।
ਹੁਣ ਉਹਨਾਂ ਦਾ ਦਸ ਮਿੰਟਾਂ ਦਾ ਕੰਮ ਹੈ।
ਡੂੰਗੀ ਹੋਊਗੀ ਬਾਬਾ ਆਹ ਕਿੱਕਰ ਹੀ ਡੂੰਗੀ ਹੋਊਗਾ।
ਹੁਣ ਨੂੰ ਤਾਂ ਉਹ ਤਾਂ ਖੁੱਲ ਦਿੰਦੀ ਐ, ਪਰ ਡੂੰਗੀ ਤਾਂ ਆਪਾਂ ਕੀ ਲਾਉਣਾ ਗਾ, ਬਹੁਤ ਕਿਰਾਂ ਥੋੜੀ ਜਿਹੀ ਨਿਕਲ ਜਾ।
ਮੱਦਰ ਰਾਣਾ ਕੀਤਾ ਪੀਤਾ ਕਈ ਨਹੀਂ ਛੇਟਿਆਂ ਨੂੰ।
ਇਹ ਗਲਾ ਬੰਨ ਲਓ ਆਪਣਾ, ਗਲਾ ਬੰਨ ਲਓ।
ਡਲਾ ਨਿਕਲ ਕੇ ਗਾਂਹ ਨਾ ਕਿਸੇ ਦੇ ਮੱਥੇ 'ਚ ਵੱਜੇ ਸੜਕਾਂ ਕੋਲੇ ਯਾਰ।
ਨਹੀਂ ਬਣਦਾ ਨਹੀਂ। ਜਿਹਨੇ ਇਹਦੇ ਨਾਲ ਬੰਨ੍ਹੇ ਇਹਦੇ ਨਾਲ ਤੇ ਚਾਲੇ ਵਿੱਚ ਸਾਡੇ
ਕੱਪੜਾ ਤਾਂ ਹੈਗਾ ਤੇ ਉਹ ਆ ਭਾਰ ਹੋ ਜੂ ਯਾਰ, ਇਹ ਟੱਪਣਾ ਹੀ ਨਹੀਂ। ਕਿ ਕੱਪੜੇ 'ਚ ਬੰਨ ਕੇ ਬੰਨਣਾ? ਕੱਪੜਾ ਤਾਂ ਸੀਟ ਥੱਲੇ ਪਿਆ। ਓਏ ਡਲਾ ਨਾ ਗਾਹਾਂ ਟੱਪੂ ਯਾਰ, ਇਹ ਸਪੀਡ ਬਣੂਗੀ। ਤੁਹਾਡਾ ਘਰ ਆ ਗਾਹਾਂ ਆੜੀ।
ਹੂੰ ਹੂੰ
ਹਾਂ, ਜਿਹੜੇ ਤੂੰ ਸਲਾਹਾਂ ਦੇਈ ਜਾਂਦਾ।
ਬਸ ਬੜਾ ਵੱਡਾ ਨਾ ਬਣਾ, ਇੰਨਾ ਨਾ ਬਣਾ ਤੁਸੀਂ।
ਫਿਰ ਹੁਣ ਜਾਣਾ ਰਸਤਾ ਸਾਨੂੰ ਪੂਰਾ।
ਖਿੱਚ ਕੇ ਰਸੇ ਨਹੀਂ ਨਹੀਂ
ਉਹ ਯਾਰ ਡਲਾ ਨਿਕਲ ਕੇ ਹੋ ਜਾਊਗਾ, ਨਹੀਂ ਜਾਂਦਾ। ਚੱਲ ਦੇਖਦੇ ਫਿਰ। ਬਾਲਾ ਜ਼ੋਰ ਨਾਲ ਲਾਈ ਓਏ।
ਬੱਕੇ ਦੀ ਮਾਈ ਹੋ ਗਿਆ ਹਾਂ, ਉਹ ਤੇਰੇ ਮੈਂ ਬੱਕਰੇ ਨੂੰ ਪੀਂਦਾ।
ਏ ਆਹਾ ਹਾ ਹਾ, ਕੁੰਡੀ ਦੋ ਜੋੜ ਲਓ ਕੁੰਡੀਆਂ, ਫਿਰ ਤਾਂ ਖਿੱਚਿਆ ਜਾਊਗਾ।
ਕੁੰਡੀ ਪਾ ਦੇ ਪੈਂਦੀ ਹੈ। ਨਹੀਂ, ਦੋ ਜੋੜੋ ਕੀ ਹੈ ਨਾ।
ਉਹ ਡੂੰਗੀ ਚੱਲੀ ਹੋਈ
ਜੋ ਟਰੈਕਟਰ ਲਾ ਲਾ, ਟਰੈਕਟਰ ਲਾ ਕੇ ਨਹੀਂ ਹੁੰਦੀ ਪੈਂਦੀ।
ਹਾਂ, ਉਹ ਰੈਟਰ ਲਾ ਲਾ, ਪੇਟੀ ਚੜ ਜਾ।
ਟਰੈਕਟਰ ਲਾ, ਟਰੈਕਟਰ ਲਾ।
ਡੈਕ ਤੇ ਖੜਾ ਜਾਊਗਾ ਤਾਂ। ਹਾਂ, ਬੰਦੇ ਬਹੁਤ ਵਿਹਲੇ ਆ, ਉਹੀ ਬੋਲ ਮਾਰ ਲਾਂਗੇ ਚਾਰ ਜਣਿਆਂ ਨੂੰ ਹੋਰ। ਰੱਸੇ ਨਾਲ ਖਿੱਚ ਕੇ ਵੀ ਭਾਈ ਕੰਮ ਸੂਤ ਨਹੀਂ ਆਇਆ ਤੇ ਹਲੂਣੇ ਜੇ ਵੱਜੀ ਜਾਂਦੇ ਆ। ਤੇ ਉਹ ਤੇ ਉੱਤੇ ਬਾਡਾ ਪਾਉਣ ਲੱਗਿਆ ਨੌਜਵਾਨ ਮਾੜਾ ਜਿਹਾ। ਓਏ ਆਰੀ ਜੀ ਜਲਾ ਲਾ, ਇਹ ਨਹੀਂ ਲੋਟ ਆਉਂਦਾ ਇੱਥੇ। ਕੁਹਾੜਾ। ਵਾਹਿਗੁਰੂ ਵਾਹਿਗੁਰੂ। ਤੇ ਵੇਲਾ ਬਾਈ ਇਸ ਵੇਲੇ ਸਵਾ ਪੰਜ ਵਜੇ ਦਾ ਹੋ ਗਿਆ ਤੇ ਤੜਕੇ ਕਿੱਕਰ ਨਾਲ ਚੰਗਾ ਖੇਡ ਲੱਗੇ ਰਹੇ, ਮਤਲਬ ਨੀਰੇ ਵੇਲੇ ਤੱਕ ਹੀ ਲੱਗੇ ਰਹੇ। ਦੁਪਹਿਰ ਨੂੰ ਇੱਕ ਸਵਾ ਇੱਕ ਵਜੇ ਮੱਝਾਂ ਨੂੰ ਪਾਣੀ ਪਿਆਇਆ ਤੇ ਨੀਰਾ ਨੂਰਾ ਪਾ ਕੇ ਫਿਰ ਉਦੋਂ ਬਾਅਦ ਵਲੌਗ ਨਹੀਂ ਬਣਾਇਆ। ਨਹਾ ਧੋ ਕੇ ਉਹਨੇ ਹੈ ਭਾਈ ਇਹ ਆ ਗਿਆ।
ਹੋਰ ਜੀ ਮਿੱਤਰ, ਕੀ ਹਾਲ ਹੈ?
ਹਾਂ, ਲਵਲੀ LoveBhangu ਇਹਦਾ ਮਿੱਤਰ ਦਾ channel ਦਾ ਨਾਂ ਰੱਖਿਆ ਨਵਾਂ।
ਕਾਇਮ ਸੇ ਤਾਂ ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹਾਂ,
ਤੇ ਹੁਣ ਇਹ ਆਇਆ ਸੀ, ਖਾਸੇ ਟਾਈਮ ਦੇ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ ਤੇ ਮੈਂ ਕਿਹਾ ਚੱਲ ਮੈਂ ਬਲੌਗ ਨਹੀਂ ਬਣਾਇਆ ਉਦੋਂ ਦਾ, ਮੈਂ ਕਿਹਾ ਗੱਲਬਾਤ ਕਰਦੇ ਹਾਂ ਤੇ ਇਸ ਨੌਜਵਾਨ ਦੀ ਗੱਲ ਕਰ ਲੈਂਦੇ ਆ ਚਲੋ।
ਹੂੰ
ਤੇ ਇਹਦਾ ਭਾਈ ਪਹਿਲਾ ਬਲੌਗ ਪਾਤਾ ਅੱਜ ਤੜਕੇ ਸਾਢੇ ਕੁ ਸੱਤ ਵਜੇ ਆਇਆ ਸੀਗਾ ਤੇ ਬਾਰਾਂ ਤਰੀਕ ਦੀ ਇਹਦੀ ਮਲੇਸ਼ੀਆ ਵਾਪਸੀ ਆ। ਤੇ ਇਹ ਕਹਿੰਦਾ ਇੱਕ ਅੱਧਾ ਬਲੌਗ ਇੱਥੇ ਬਣਾ ਕੇ ਪਾ ਲਾ। ਮੈਂ ਕਿਹਾ ਪਾ ਲਾ ਭਾਈ, ਨਵਾਂ channel ਬਣਾਇਆ LoveBhangu। ਜੇ ਤੁਸੀਂ ਸਰਚ ਕਰੋਗੇ at the rate it's LoveBhangu ਤੇ ਇਹ ਤੁਸੀਂ ਸਰਚ ਕਰੋਗੇ, ਆਹ ਸਕਰੀਨਸ਼ਾਟ ਲਾ ਦਿੰਦੇ ਇੱਥੇ channel ਦਾ, ਤੇ ਭਾਈ ਤੁਹਾਨੂੰ ਇਹ ਮਿਲ ਜੂਗਾ।
It's love Bhangu. ਹੂੰ ਹੂੰ
ਨੌਜਵਾਨ ਪਹਿਲਾ ਬਲੌਗ ਪਾਇਆ ਤੇ ਉਸ ਤੋਂ ਬਾਅਦ ਮਲੇਸ਼ੀਆ ਜਾ ਕੇ ਉੱਥੋਂ ਦੀਆਂ ਗੱਲਾਂ ਬਾਤਾਂ ਵਿਖਾਊਗਾ।
ਹਾਂ, ਪੂਰੀ ਜਾਣਕਾਰੀ ਸਾਂਝੀ ਕਰਾਂਗੇ ਕਿਵੇਂ
ਹਾਂ, ਤੇ ਇੱਕ ਅੱਧਾ ਇੱਥੇ ਵੀ ਬਣਾ ਲੂਗਾ ਹੋਰ ਕੋਈ ਤੁਰਿਆ ਫਿਰਦਾ ਬਲੌਗ। ਤੇ ਤੁਸੀਂ ਭਾਈ ਸਪੋਰਟ ਕਰਿਓ ਲਾਜ਼ਮੀ, ਇਹਦੇ channel ਨੂੰ subscribe ਕਰਨਾ ਲਾਜ਼ਮੀ।
ਕਿਵੇਂ ਉੱਥੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ, ਕਿਵੇਂ ਕੰਮ ਕਾਰ ਕਰਦੇ ਨੇ ਤੇ ਕਿੰਨੀ ਕਮਾਈ ਆ, ਕੀ ਰਹਿਣ ਸਹਿਣ ਆ।
ਕੀ ਰਹਿਣ ਸਹਿਣ ਠੀਕ ਆ ਭਾਈ। ਤੇ ਬਾਰਾਂ ਜਨਵਰੀ ਨੂੰ ਵਾਪਸੀ ਆ ਨੌਜਵਾਨ ਦੀ punjab ਤੋਂ ਮਲੇਸ਼ੀਆ ਨੂੰ, ਤੇ ਤਿੰਨ ਕੁ ਸਾਲਾਂ ਦਾ ਪਹਿਲਾਂ ਤਜਰਬਾ ਉੱਥੇ, ਤੇ ਆਉਣਾ ਹੋਇਆ ਨਵੇਂ ਸਾਲ ਦਾ ਪਰਮਿਟ ਕਟਾ ਕੇ ਆਇਆ ਸੀਗਾ
ਹੂੰ ਹੂੰ ਗਾਂਹ ਸਾਲ ਆਪਦੇ ਪਹਿਲਾਂ ਵਾਲੇ ਕੰਮ ਤੇ ਪੈ ਜਾਂਗੇ।
ਕੰਮ ਤੇ। ਹਾਂ, ਠੀਕ ਹੈ ਭਾਈ, ਤੇ ਬਹੁਤ ਸਾਰਾ ਧੰਨਵਾਦ ਲਵਲੀ ਵੱਲੋਂ ਜਿਹੜੇ ਮਿੱਤਰਾਂ ਨੇ channel ਨੂੰ subscribe ਕਰਿਆ ਪਹਿਲਾਂ ਹੀ ਐਡਵਾਂਸ 'ਚ ਹੀ।
ਦਿਖਾਵਾਂਗੇ ਕੰਮ ਕਰ। ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਸਾਰੇ ਵੀਰਾਂ ਨੇ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਸੀ, ਉੱਥੋਂ subscribe ਕਰ ਲਿਆ ਸੀ।
ਹਾਂ
ਲਿੰਕ ਦੁਬਾਰਾ ਵੀ ਪਾ ਦਿਆਂਗੇ, ਡਿਸਕ੍ਰਿਪਸ਼ਨ ਖੋਲ ਕੇ ਦੇਖ ਲਿਓ ਬਾਈ ਤੁਸੀਂ, ਤੇ ਉੱਥੋਂ ਲਾਜ਼ਮੀ ਇਹਨੂੰ ਭਾਈ subscribe ਕਰਨਾ। ਜਿਨ੍ਹਾਂ ਨੇ ਪਹਿਲਾਂ ਹੀ ਕਰ ਲਿਆ ਸੀ ਉਹਨਾਂ ਦਾ ਵੀ ਧੰਨਵਾਦ, ਜਿਹੜੇ ਹੁਣ ਕਰ ਰਹੇ ਨੇ ਉਹਨਾਂ ਦਾ ਵੀ ਧੰਨਵਾਦ। ਤੇ ਬਾਕੀ ਵਧੀਆ ਗੱਲਾਂ ਬਾਤਾਂ ਨੌਜਵਾਨ ਸੁਣਾਉਂਦਾ ਰਹੂਗਾ, ਠੀਕ ਹੈ ਨਾ?
ਹਾਂ, ਸਾਫ ਸੁਥਰੀ ਗੱਲਬਾਤ ਕਰਾਂਗੇ ਬਸ।
ਅੱਜ ਕੀ ਸੁਣਾਏਗਾ?
ਵਧੀਆ, ਧੰਨਵਾਦ ਆ ਸਾਰੀ ਸੰਗਤ ਦਾ।
ਹਾਂ, ਪਰਨਾ ਗੋਲ ਵਾਂਗੂ ਬੰਨ ਰੱਖਿਆ ਅੱਜ।
ਹਾਂ, ਗੋਲ ਕਈ ਬੰਦਿਆਂ ਨੇ ਕਿਹਾ ਵੀ ਰੈਕਮੈਂਡ ਕੀਤਾ, ਹਾਂ ਬਈ
ਕੁਝ ਵੀਰਾਂ ਦੇ ਕਮੈਂਟ ਆਏ ਸੀ ਲਵਲੀ ਨੂੰ, ਭਾਈ ਲਵਲੀ ਦੇ ਵਲੌਗ ਤੇ ਵੀ ਆਏ ਪਏ ਸੀ ਕਮੈਂਟ, ਕਹਿੰਦੇ ਪਰਨਾ ਭਾਈ ਗੋਲ ਬੰਨਿਆ ਕਰ।
ਗੋਲ ਬਣਨ ਕੋਸ਼ਿਸ਼ ਕੀਤੀ ਹੈ।
ਕੋਈ ਨਾ, ਜਿਵੇਂ ਤੈਨੂੰ ਮਤਲਬ ਮਨ ਚ ਆਇਆ ਕਰੂ ਗੱਲ, ਕਦੇ ਗੋਲ ਬੰਨਣ ਨੂੰ ਜੀ ਕਰੇ ਗੋਲ ਬੰਨ ਲਾ, ਹਨਾ, ਕਿ ਜੇ ਤੈਨੂੰ ਪੱਗ ਟਾਈਪ ਪਰਨਾ ਬੰਨਣਾ, ਪੱਗ ਬੰਨਣੀ, ਦਸਤਾਰ ਸਜਾਉਣੀ ਆ, ਤੂੰ ਵੀ ਭਾਈ ਉਵੇਂ
ਹਾਂ, ਉਵੇਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਹਨਾ।
ਬੰਨ ਲਿਆ ਕਰੀ। ਹਾਂ, ਤੇ ਬਾਕੀ ਭਾਈ ਦਿਨ ਅੱਜ ਵੀ ਠੰਡਾ ਰਿਹਾ, ਕੰਮ ਕਾਰ ਤਾਂ ਕੋਈ ਬਾਹਲਾ ਹੈ ਨਹੀਂ ਸੀ। ਤੇ ਫੋਨ ਮੇਰੇ ਯਾਰ ਤੇ ਇਹ ਆ ਬਈ ਮੈਂ ਜਦੋਂ ਘਰੇ ਹੁੰਦਾ ਮੈਂ ਫੋਨ ਅੰਦਰ ਰੱਖ ਦਿੰਦਾ ਗਾ, ਚਾਰਜ ਲਾ ਕੇ ਰੱਖਦਾ, ਜਾਂ ਕਈ ਵਾਰੀ ਊਂ ਵੀ ਰੱਖ ਦਿੰਦਾ ਹੁੰਦਾ, ਤੇ ਉਹ ਫਿਰ ਘਰੇ ਐਂ ਲੱਗਦਾ ਖਾਲੀ ਜੇ ਤੁਰੇ ਫਿਰਦੇ ਆ ਤਾਂ ਬਾਹਲਾ ਚੱਕਦਾ ਨਹੀਂ। ਫਿਰ ਜੇ ਫੋਨ ਕੋਲੇ ਹੋਵੇ ਤਾਂ ਕਈ ਵਾਰੀ ਗੱਲਬਾਤ ਰਿਕਾਰਡ ਵੀ ਹੋ ਜਾਂਦੀ ਹੈ। ਫਿਰ ਦੁਪਹਿਰ ਤੱਕ ਕਿੱਕਰ ਨਾਲ ਖੇਡੀ ਗਏ, ਤੋੜਾ ਤੜਾਈ ਕਰਕੇ ਰੱਸਾ ਪਾ ਲੈਂਦੇ ਸੀ।
ਹੂੰ
ਮੈਂ ਤੈਨੂੰ ਸਾਦਾ ਸੀ ਪਹਿਲਾਂ, ਉਹਨੂੰ ਰੱਸਾ ਪਾ ਲੈਂਦੇ ਸੀ, ਲੋਕੀ ਜਾਂਦੇ ਸੀਗੇ ਖਿੱਚਾ ਖਿਚਾਈ ਕਰਕੇ, ਉਹ ਸਾਰੇ ਗੁਆਂਢ ਦਾ ਮਨੋਰੰਜਨ ਹੋ ਗਿਆ।
ਹੂੰ ਹਾਂ, ਅੱਛਾ ਅੱਛਾ,
ਆ ਜਾਂਦੇ ਸੀ, ਮੁੜ ਜਾਂਦੇ ਸੀਗੇ, ਦੇਖ ਦੇਖ ਚਾਹਾਂ ਪੀ ਪੀ ਦੁਬਾਰੇ ਆਈ ਗਏ।
ਵਧੀਆ ਵਧੀਆ। ਹੂੰ
ਤੇ ਖੈਰ ਲੋਟ ਰਿਹਾ ਭਾਈ ਅੱਜ ਦਾ ਦਿਨ, ਤੇ ਇਹੋ ਜਿਹਾ ਨਜ਼ਾਰਾ ਆਸੇ ਪਾਸੇ ਦਾ, ਤੇ ਹਾਰਿਆਂ 'ਚ ਧੂਏ ਨਿਕਲੀ ਜਾਂਦੇ ਹੈਗੇ ਭਾਈ ਟਾਵੇਂ ਟਾਵੇਂ ਘਰਾਂ 'ਚੋਂ।
ਹੂੰ ਵੇਲਾ ਸ਼ਾਮ ਦਾ ਹੋ ਚੱਲਿਆ, ਦਿਨ ਢਲ ਗਿਆ।
ਹਾਂ, ਆਥਣ ਵੇਲਾ ਬਲੌਗ ਦੀ ਸਮਾਪਤੀ ਦਾ ਹੀ ਆ ਹੁਣ ਲਗਭਗ। ਇਹ ਤੋਂ ਬਾਅਦ ਤਾਂ ਕੋਈ ਕੰਮ ਕਰਿਆ ਨਹੀਂ, ਮੱਝਾਂ ਨੂੰ ਪਾਣੀ ਦਿਖਾਉਣਾ ਗਾ, ਦੋ ਤਿੰਨ ਗਾਵਾਂ, ਦੋ ਗਾਵਾਂ ਹੀ ਰਹਿ ਗਈਆਂ, ਕੁਛ ਨੂੰ ਮੈਂ ਪਹਿਲਾਂ ਹੀ ਧਰ ਦਿੰਦਾ ਹੁੰਦਾ ਪਾਣੀ ਨੀਰਾ ਪਾਉਣ ਸਾਰ।
ਹੂੰ ਹੂੰ
ਤੇ ਨੀਰਾ ਸਾਡੇ ਨੀਰਾ ਕਹਿੰਦੇ ਆ ਬਈ, ਤੁਸੀਂ ਦੱਸੋ ਇਹਨੂੰ ਕੀ ਕਹਿੰਦੇ ਆਗੇ? ਜਿਹੜਾ ਆਪਾਂ ਤੂੜੀ ਰਲਾਉਣੇ ਇਹਨੂੰ ਸਾਡੇ ਕਹਿੰਦੇ ਉਹਨੇ ਸੰਨੀ ਰਲਾਉਣੀ ਹੈ ਜਾਂ ਨੀਰਾ ਪਾਉਣਾ ਗਾ, ਹਨਾ?
ਹੂੰ ਪਾਉਣਾ ਗਾ, ਹਾਂਜੀ।
ਤੇ ਅਲੱਗ-ਅਲੱਗ ਏਰੀਏ ਦੇ ਹਿਸਾਬ ਨਾਲ ਅੱਡੋ ਅੱਡ ਬੋਲੀਆਂ ਹੁੰਦੀਆਂ।
ਬੋਲੀ ਦਾ ਫਰਕ ਪੈਂਦਾ ਪੈਂਦਾ ਹਾਂ,
ਹਾਂ ਵੀ ਪੰਜਾਹ ਸੱਠ ਸੱਤਰ ਕਿਲੋਮੀਟਰ ਏਰੀਆ ਟੱਪ ਜਾਈਏ, ਬੋਲੀ ਅਕਸਰ ਹੀ ਨੋਟ ਕਰਦੇ ਹਾਂ ਆਪਾਂ ਕਿ ਬਦਲ ਜਾਂਦੀ ਆ।
ਬਦਲ ਜਾਂਦੀ ਹੈ।
ਠੀਕ ਹੈ, ਸਾਡੇ ਵਾਲੇ ਪਾਸੇ ਭਾਈ ਆਹ ਠੇਠ ਜਿਹਾ ਕੰਮ ਹੈਗਾ ਇੱਧਰ ਨੂੰ ਮਲਵਈ।
ਹਾਂ, ਥੋੜ੍ਹਾ ਜਿਹਾ ਕਹਿੰਦੇ ਮਲਵਈ ਰੁੱਖੇ ਨੇ ਊਂ ਹੂੰ ਸਿੰਪਲ ਸਿੱਧਾ ਕੰਮ।
ਹਾਂ ਹਾਂ, ਰੁੱਖੀ ਜਿਹੀ ਬੋਲੀ ਆ, ਪਰ ਸਾਦਾ ਸਿੰਪਲ ਸਿੱਧਾ ਕੰਮ ਹੈਗਾ। ਠੀਕ ਹੈ, ਤੇ ਭਾਈ LoveBhangu ਸਾਥ ਦਿਓ ਲਾਜ਼ਮੀ ਭਾਈ, ਤੇ ਆਪਣਾ ਵੀ channel subscribe ਕਰ ਲਓ ਜਿਹਨੇ ਨਹੀਂ ਕਰਿਆ, ਲਾਈਕ ਸ਼ੇਅਰ ਕਮੈਂਟ ਕਰ ਦਿਓ ਸਾਰਾ ਕੁਝ, ਹਾਈਪ ਹੂਪ।
ਹੂੰ ਹੂੰ ਹਾਂ, ਹਾਈਪ ਸਾਰਾ ਕੁਛ ਕਰ ਦਿਓ। ਹਾਂ
ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਇੱਕ ਨਵੇਂ ਨਕੋਰ ਬਲੌਗ ਦੇ ਨਾਲ। ਧੰਨਵਾਦ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਵੇਖਦੇ ਰਹੋ।
ਹਾਂ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।